ਬੀਤੇ ਦਿਨਾਂ ਤੋਂ ਪੰਜਾਬ ਵਿੱਚ ਲਗਾਤਾਰ ਪੈ ਰਹੇ ਭਾਰੀ ਮੀਂਹ ਕਾਰਨ ਬਹੁਤ ਸਾਰੀਆਂ ਸੜਕਾਂ ਟੁੱਟ ਚੁੱਕੀਆਂ ਹਨ। ਜੇ ਗੱਲ ਕਰੀਏ ਫਗਵਾੜਾ ਸ਼ਹਿਰ ਦੀ ਤਾਂ ਫਗਵਾੜਾ ਸ਼ਹਿਰ ਤੋਂ ਹੁਸ਼ਿਆਰਪੁਰ ਨੂੰ ਜਾਣ ਵਾਲੇ ਪੁਲ ਦੀ ਸੜਕ ਦੀ ਹਾਲਤ ਵੱਧ ਤੋਂ ਬੱਤਰ ਹੋ ਗਈ ਹੈ। ਜਗ੍ਹਾ ਜਗ੍ਹਾ ਟੋਏ ਪੈ ਚੁੱਕੇ ਹਨ ਅਤੇ ਇਹਨਾਂ ਟੋਇਆਂ ਵਿੱਚ ਪਾਣੀ ਖੜਾ ਰਹਿੰਦਾ ਹੈ, ਜਿਸ ਨਾਲ ਆਉਣ ਜਾਣ ਵਾਲੇ ਵਾਹਨ ਚਾਲਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਲੋਕਾਂ ਨੇ ਦੱਸਿਆ ਹੈ ਕਿ ਉਹਨਾਂ ਦਾ ਫਗਵਾੜੇ ਵਿਖੇ ਆਉਣ ਜਾਣਾ ਰਹਿੰਦਾ ਹੈ ਅਤੇ ਵਾਹਨ ਜਦੋਂ ਖੱਡੇ ਵਿੱਚ ਦੀ ਲੰਘਦੇ ਹਨ ਤਾਂ ਗੱਡੀ ਦਾ ਕਾਫੀ ਨੁਕਸਾਨ ਹੋ ਜਾਂਦਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਸਰਕਾਰ ਜਿਹੜੇ ਵਿਕਾਸ ਕਾਰਜ ਕਰਵਾਉਣ ਦੇ ਦਾਅਵੇ ਕਰ ਰਹੀ ਹੈ, ਉੱਥੇ ਹੀ ਇਹ ਦਾਅਵੇ ਖੋਖਲੇ ਸਾਬਿਤ ਹੋ ਰਹੇ ਹਨ। ਉਹਨਾਂ ਮੰਗ ਕੀਤੀ ਹੈ ਕਿ ਸ਼ਹਿਰ ਦੀਆਂ ਟੁੱਟੀਆਂ ਸੜਕਾਂ ਨੂੰ ਦਰੁਸਤ ਕੀਤਾ ਜਾਵੇ।
ਭਾਜੀ, ਅਸੀਂ ਜਦੋਂ ਵੀ ਇੱਥੇ ਜਾਈਦਾ ਨਾ, ਮਤਲਬ ਕਿ ਇੱਥੇ ਸੜਕ ਟੁੱਟੀ ਮਿਲਦੀ ਸਾਨੂੰ। ਹੁਣ ਵੀ ਸਾਨੂੰ ਉਹ ਦੇਖ ਲਓ, ਅਸੀਂ ਇੱਧਰੋਂ ਆਏ ਆ, ਗੱਡੀ ਵਾਲੇ ਨੇ ਇੰਨੀ ਜ਼ੋਰ ਨਾਲ ਮਤਲਬ ਕਿ ਇੱਥੇ ਆ ਕੇ ਬ੍ਰੇਕ ਮਾਰੀ, ਉਹਦੀ ਗੱਡੀ ਦੇ ਥੱਲੇ ਵਾਲਾ ਪਾਸਾ ਭੰਨ ਹੋ ਗਿਆ ਸਾਰਾ। ਮੂਹਰੇ ਗੱਡੀ ਟੁੱਟ ਗਈ, ਮੂਹਰੇ ਬੰਪਰ ਜਿਹੜਾ ਹੁੰਦਾ ਉਹ ਵੀ ਟੁੱਟ ਗਿਆ। ਮੇਰੀ ਐਕਟਿਵਾ ਥੱਲੇ ਵਾਲਾ ਪਾਸਾ ਟੁੱਟ ਹੋ ਗਿਆ ਇੱਕਦਮ ਹੀ। ਇੰਨਾ ਜ਼ਿਆਦਾ ਖਰਾਬ ਹੈ ਨਾ ਇਹ ਸੜਕ ਕੀਤੀ ਪਈ ਆ ਨਾ।
ਕਿੰਨੇ ਸਮੇਂ ਤੋਂ ਇਹ ਪਰੇਸ਼ਾਨੀ ਆ ਰਹੀ ਹੈ?
ਭਾਈ, ਇਹ ਘੱਟੋ ਘੱਟ ਅਸੀਂ ਦੇਖੀ ਜਾਂਦੇ ਹਾਂ, ਇਹਦਾ ਘੱਟੋ ਘੱਟ ਸਾਨੂੰ ਛੇ ਸੱਤ ਮਹੀਨੇ ਤੋਂ ਉੱਤੇ ਹੋ ਗਏ। ਇਹ ਯਾਰ ਪਹਿਲਾਂ ਵੀ ਕਿਹਾ, ਕਿਸੇ ਕੰਪਲੀਟ ਕੀਤੀ ਸੀਗੀ, ਉਦੋਂ ਵੀ ਕਿਸੇ ਨੇ ਹੱਲ ਨਹੀਂ ਕੀਤਾ ਹਲੇ ਤੱਕ।
ਜਦੋਂ ਬਰਸਾਤਾਂ ਆਉਂਦੀਆਂ ਵਾ, ਸਰਕਾਰਾਂ ਦਾ ਦਾਅਵੇ ਬੜੇ ਬੜੇ ਕਰ ਰਹੀਆਂ ਵਾ ਕਿ ਅਸੀਂ
ਇਹ ਭਾਈ ਬਹੁਤ ਜ਼ਿਆਦਾ ਭਾਜੀ ਕੁੱਖ ਨਹੀਂ ਕਰਦੇ ਇਹ।
ਲੋਕਲ ਪ੍ਰਸ਼ਾਸਨ ਤਾਂ ਇਹ ਕਹਿ ਰਿਹਾ ਵੀ ਸ਼ਹਿਰ ਦੇ ਵਿੱਚ ਬਿਲਕੁਲ ਵਧੀਆ ਤਰੀਕੇ ਨਾਲ ਵਿਕਾਸ ਚੱਲ ਰਿਹਾ।
ਨਹੀਂ ਭਾਜੀ, ਕਿੱਥੇ ਚੱਲ ਰਿਹਾ? ਦੇਖ ਲਓ, ਤੁਸੀਂ ਆਪ ਦੇਖ ਲਓ। ਹੁਣ ਆਹ ਪਾਣੀ ਦੇਖੋ, ਇਹਦੇ ਵਿੱਚ ਵੀ ਟੋਆ ਜਿਹੜਾ ਸਾਨੂੰ ਵੀ ਨਹੀਂ ਦਿਖਣ ਡਿਆ ਹੁੰਦਾ ਕਈ ਵਾਰ। ਅਸੀਂ ਇੱਕਦਮ ਸਾਡੀ ਐਕਟਿਵਾ ਵੱਜਦੀ ਆ, ਗੱਡੀ ਵੱਜਦੀ ਆ। ਹੁਣ ਕਈ ਬੰਦਾ ਇਦਾਂ ਹੁੰਦੀ ਜਾ ਰਹੇ, ਲੇਡੀ ਜਾ ਰਹੇ ਆ, ਕਈ ਵਾਰ ਬੰਦਾ ਡਿੱਗ ਜਾਂਦਾ, ਲੇਡੀ ਡਿੱਗ ਜਾਂਦੀ ਆ, ਕੋਈ ਚੱਕਰ ਵੀ ਨਹੀਂ ਆਉਂਦਾ, ਦੇਖਦਾ ਵੀ ਨਹੀਂ ਪ੍ਰਸ਼ਾਸਨ ਕੀ ਕਰਦੇ ਇਹ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਤਾਂ ਇਹੀ ਚਾਹੁੰਦੇ ਕਿ ਆਹ ਸੜਕ ਨੂੰ ਸਹੀ ਕੀਤੀ ਜਾਵੇ, ਜਿੱਥੇ ਜਿੱਥੇ ਤੁਹਾਨੂੰ ਆਹ ਟੋਆ ਟੋਆ ਜ਼ਿਆਦਾ ਦਿਖੇ, ਜਿੱਥੇ ਡਿੱਗਣ ਦਾ ਜ਼ਿਆਦਾ ਡਰ ਹੈ, ਸੱਟਾਂ ਲੱਗਣ ਦਾ ਡਰ- ਜ਼ਿਆਦਾ ਡਰ ਆ, ਉਹਨੂੰ ਸਹੀ ਕੀਤਾ ਜਾਵੇ।
ਕੀ ਹੈ ਸਾਰਾ?
ਰੋਜ਼ ਇਸ ਪੁਲ ਤੋਂ ਲੰਘੀਦਾ ਆ। ਅੰਨਾ ਪ੍ਰਸ਼ਾਸਨ ਫਗਵਾੜੇ ਦਾ ਆ। ਰੋਜ਼ ਸਾਰੇ ਅਫਸਰ ਇੱਥੋਂ ਲੰਘਦੇ ਆ, ਸਾਰੇ ਐਮਸੀ, ਜਿੰਨੇ ਕੌਂਸਲਰ, ਮੇਅਰ, ਸਭ ਲੰਘਦੇ ਇੱਥੋਂ। ਸਭ ਅੰਨੇ ਆ, ਕਿਸੇ ਨੂੰ ਦਿਖਦਾ ਨਹੀਂ ਸੜਕ ਦਾ ਕੀ ਹਾਲ ਆ, ਕੀ ਨਹੀਂ ਹੈਗਾ। ਔਰ ਲੋਕ ਡਿੱਗਦੇ ਆ ਰੋਜ਼, ਇੱਥੇ ਐਕਸੀਡੈਂਟ ਵੀ ਹੁੰਦੇ ਆ। ਮੈਂ ਕਿਹਾ ਜੀ, ਬੇੜਾ ਗਰਕ ਆ ਤੇਰਾ ਤੁਹਾਡੇ ਸਾਹਮਣੇ ਹੀ ਆ, ਐਡੇ ਐਡੇ ਖੱਡੇ ਪਏ ਆ, ਬੱਚੇ ਡਿੱਗਦੇ ਆ, ਸਕੂਲ ਦੇ ਸਭ ਡਿੱਗਦੇ ਆ।
ਕਰ ਰਹੀਆਂ ਵਾ।
ਕਾ ਸਾਹਮਣੇ ਵਿਕਾਸ ਦਿਸਦਾ ਪਿਆ ਜੀ, ਆ ਸਾਹਮਣੇ ਦਿਸਦਾ ਪਿਆ ਆ। ਜਿੰਨਾ ਇਸ ਸਾਲ ਮੀਂਹ 'ਚ ਪਾਣੀ ਆਇਆ, ਜ਼ਿੰਦਗੀ ਕਦੀ ਆਇਆ ਨਹੀਂ ਕਿ ਸਫਾਈ ਨਹੀਂ ਹੋਈ ਐਤਕਾਂ। ਕਾਗਜ਼ਾਂ ਸਭ ਕੁਝ ਹੋਇਆ, ਕੁਝ ਨਹੀਂ ਹੋਇਆ।
ਮੈਂ ਹੁਸ਼ਿਆਰਪੁਰ ਰੋਡ ਤੋਂ ਡੇਲੀ ਦਾ ਮੇਰਾ ਫਗਵਾੜੇ ਨੂੰ ਅਪ ਡਾਊਨ ਆਉਣਾ ਜਾਣਾ ਆ।
ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ?
ਇਹਦਾ ਐਡਾ ਬੁਰਾ ਹਾਲਾਤ ਆ, ਰੋਡ ਤੇ ਬੜੇ ਬੜੇ ਵੱਡੇ ਵੱਡੇ ਟੋਏ ਪਏ ਹੋਏ ਆ।
ਲੰਘਣਾ ਬੜਾ ਮੁਹਾਲ ਆ। ਬਰਸਾਤਾਂ ਦੇ ਟਾਈਮ ਦੇ ਵਿੱਚ ਪਾਣੀ ਭਰ ਕੇ ਖੱਡਿਆਂ ਦਾ ਪਤਾ ਨਹੀਂ ਲੱਗਦਾ। ਇੱਥੇ ਕਈ ਵਾਰੀ ਨੁਕਸਾਨ ਹੁੰਦਾ ਹੈ, ਗੱਡੀਆਂ ਦਾ ਨੁਕਸਾਨ ਵੀ ਹੁੰਦਾ ਹੈ, ਕਈ ਵਾਰੀ ਰਾਹਗੀਰਾਂ ਦੇ ਸੱਟਾਂ ਪੇਟਾਂ ਵੀ ਲੱਗਦੀਆਂ ਨੇ ਟੋਇਆਂ ਦੇ ਵਿੱਚ।
ਸਰਕਾਰਾਂ ਤਾਂ ਬੜੇ ਬੜੇ ਦਾਅਵੇ ਕਰ ਰਹੀਆਂ ਕਿ ਅਸੀਂ ਮਤਲਬ ਕਿ ਬ- ਬੜਾ ਵਿਕਾਸ ਦਾ ਮੁੱਦਿਆਂ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ?
ਸਰ- ਸਰਕਾਰ ਦੇਖੋ ਜੀ, ਗੱਲਾਂ ਦਾ ਕੜਾਹ ਕਰਨ ਵਾਲੀ ਸਰਕਾਰ ਆ। ਇਹਨਾਂ ਨੇ ਗੱਲਾਂ ਤੋਂ ਸਿਵਾਏ ਕਿਸੇ ਨੂੰ ਕੁਝ ਨਹੀਂ ਦਿੱਤਾ ਅੱਜ ਤੱਕ। ਜਿੰਨੀਆਂ ਵੀ ਸਰਕਾਰਾਂ ਗੱਲਾਂ ਬਾਤਾਂ ਕਰਦੀਆਂ ਆ, ਹਰ ਵਰਗ ਦੁਖੀ ਹੈ ਇਸ ਚੀਜ਼ ਤੋਂ। ਸਰਕਾਰਾਂ ਦਾ ਸੜਕਾਂ ਵੱਲ ਕਿਸੇ ਹੋਰ ਕੰਮ, ਏਡੇ ਏਡੇ ਵੱਡੇ ਵੱਡੇ ਹੜ੍ਹ ਆਏ ਹੋਏ ਆ, ਲੋਕ ਘਰਾਂ ਤੋਂ ਬੇਘਰ ਹੋਏ ਪਏ ਨੇ, ਸਰਕਾਰਾਂ ਦਾ ਕੋਈ ਧਿਆਨ ਨਹੀਂ ਹੈ। ਸਰਕਾਰਾਂ ਗੱਲਾਂ ਤੋਂ ਸਿਵਾਏ ਕੁਝ ਨਹੀਂ ਕਰ ਰਹੀਆਂ।
ਮਾਮਲਾ ਇਹ ਹੈ ਸਰ, ਇੱਥੇ ਨਾ ਆਪਣਾ ਜਿਹੜਾ ਹੁਸ਼ਿਆਰਪੁਰ ਵਾਲਾ ਰੋਡ ਹੈ, ਇਸ ਰੋਡ 'ਚ ਨਾ ਬੜੇ ਖੱਡੇ ਹੋ ਗਏ ਆ। ਆਪਾਂ ਇੱਕ ਦਿਨ ਪਹਿਲੇ ਇੱਥੋਂ ਲੰਘਦੇ ਸੀਗੇ, ਸਾਡਾ ਟਾਇਰ ਗੱਡੀ 'ਚ ਇੱਥੇ ਲੱਗਿਆ ਤੇ ਟਾਇਰ ਵੀ ਸਾਡਾ ਫਟ ਹੋ ਗਿਆ ਸੀਗਾ। ਉਸ ਤੋਂ ਪਹਿਲਾਂ ਵੀ ਆਪਾਂ ਕਈ ਵਾਰੀ ਇੱਥੇ ਦੇਖਿਆ ਆ, ਇੱਕ ਟਰੱਕ ਦਾ ਵਿਚਾਰੇ ਦਾ ਕੱਲ੍ਹ ਟਾਇਰ ਫਟਾ ਉੱਥੇ ਖੜਾ ਹੋਇਆ ਸੀਗਾ। ਤੇ ਇੱਥੇ ਪਾਣੀ ਵੀ ਬੜਾ ਰੁਕਦਾ ਆ ਤੇ ਖੱਡੇ ਬਹੁਤ ਜ਼ਿਆਦਾ ਖਰਾਬ ਹੋਏ ਹੋਏ ਆ। ਤੇ ਬਾਰਿਸ਼ ਕਰਕੇ ਮੈਂ ਅਪੀਲ ਕਰਦਾ ਜਿੱਦਾਂ ਪ੍ਰਸ਼ਾਸਨ ਨੂੰ ਵੀ ਜਿਹੜੇ ਰੋਡ ਵਾਲੇ ਬਣਾਉਣ ਵਾਲੇ ਹੈਗੇ, ਉਹਨਾਂ ਨੂੰ ਵੀ ਇਹ ਰੋਡ ਜਲਦੀ ਤੋਂ ਜਲਦੀ ਸਹੀ ਕੀਤਾ ਜਾਵੇ।